ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਕਲਕੀ ਅਵਤਾਰ। ਸਾਧ ਸੰਗਤ ਜੀ, ਦਸਮ ਗ੍ਰੰਥ ਜੀ ਦੀ ਬਾਣੀ ਦੇ ਵਿੱਚੋਂ ਚੌਵੀਸੇ ਅਵਤਾਰਾਂ ਦੇ ਵਿੱਚੋਂ ਜੋ ਅੰਤਲੇ ਅਵਤਾਰ ਹੋਣ ਵਾਲੇ ਹਨ, ਜਿਨ੍ਹਾਂ ਨੇ ਕਲਯੁਗ ਦਾ ਅੰਤ ਕਰਨਾ ਹੈ, ਉਸ ਦੇ ਬਾਰੇ ਵਿੱਚ ਆਓ ਸਾਧ ਸੰਗਤ ਜੀ ਅੱਗੇ ਦੇਖਦੇ ਹਾਂ ਕਿ ਮਹਾਰਾਜ ਕੀ ਫਰਮਾਨ ਕਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਿਖੰਗੀ। ਸਾਧ ਸੰਗਤ ਜੀ, ਜੋ ਯੋਧੇ ਸੂਰਮੇ ਜੰਗ ਦੇ ਮੈਦਾਨ ਦੇ ਵਿੱਚ ਲੜ ਰਹੇ ਹਨ, ਉਹ ਭੱਥਿਆਂ ਵਾਲੇ ਹਨ। ਕਹਿਣ ਤੋਂ ਭਾਵ ਹੈ, ਨਿਖੰਗੀ ਤੋਂ ਭਾਵ ਹੈ ਭੱਥਿਆਂ ਵਾਲੇ, ਜਿਨ੍ਹਾਂ ਨੇ ਭੱਥੇ ਟੰਗੇ ਹੋਏ ਹਨ ਸਾਧ ਸੰਗਤ ਜੀ, ਜਿਸ ਦੇ ਵਿੱਚ ਤੀਰ ਸੰਭਾਲ ਕੇ ਰੱਖੇ ਜਾਂਦੇ ਹਨ, ਤੀਰ ਸਟੋਰ ਕਰਕੇ ਰੱਖੇ ਜਾਂਦੇ ਹਨ, ਜਿਨ੍ਹਾਂ ਦੇ ਵਿੱਚੋਂ ਤੀਰ ਕੱਢ ਕੱਢ ਕੇ ਚਲਾਏ ਜਾਂਦੇ ਹਨ। ਤਾਂ ਉਹ ਭੱਥਿਆਂ ਦੇ ਵਿੱਚ ਸਾਧ ਸੰਗਤ ਜੀ ਤੀਰ ਰੱਖੇ ਹੋਏ ਹਨ। ਭੱਥਿਆਂ ਦੇ ਵਿੱਚ ਸਾਧ ਸੰਗਤ ਜੀ ਤੀਰਾਂ ਦੀ ਜਿੰਨੀ ਜ਼ਿਆਦਾ ਗਿਣਤੀ ਹੋਵੇਗੀ, ਉਨਾ ਭਾਰ ਹੋਵੇਗਾ ਤੇ ਉਹ ਭਾਰ ਸੰਭਾਲਣਾ ਵੀ ਸਾਧ ਸੰਗਤ ਜੀ ਇੰਨਾ ਸੌਖਾ ਨਹੀਂ ਹੁੰਦਾ। ਭੱਥਿਆਂ ਦਾ, ਤੀਰਾਂ ਦਾ ਜੋ ਭਾਰ ਚੱਕ ਕੇ ਮੋਢਿਆਂ ਦੇ ਉੱਪਰ ਤੁਰਨਾ ਸਾਧ ਸੰਗਤ ਜੀ ਬਹੁਤ ਔਖਾ ਹੈ। ਇਸ ਤਰ੍ਹਾਂ ਉਹ ਜੋ ਸੂਰਬੀਰ ਯੋਧੇ ਹਨ, ਉਹ ਭੱਥਿਆਂ ਵਾਲੇ ਹਨ। ਅੱਗੇ ਮਹਾਰਾਜ ਖਤੰਗੀ। ਖਤੰਗੀ ਤੋਂ ਭਾਵ ਸਾਧ ਸੰਗਤ ਜੀ ਕਹੀਏ ਕਿ ਉਹ ਬਾਣਾਂ ਵਾਲੇ ਹਨ। ਬਾਣ ਸਾਧ ਸੰਗਤ ਜੀ ਕਿਹਾ ਜਾਂਦਾ ਹੈ ਤੀਰਾਂ ਨੂੰ ਅਤੇ ਉਹ ਬਾਣਾਂ ਵਾਲੇ ਹਨ। ਕਹਿੰਦੇ ਹਨ ਕਿ ਸੁਰੰਗੀ। ਸੁਰੰਗੀ ਤੋਂ ਭਾਵ ਸਾਧ ਸੰਗਤ ਜੀ ਕਹੀਏ ਕਿ ਸੁੰਦਰ ਬਸਤਰਾਂ ਵਾਲੇ। ਸਾਧ ਸੰਗਤ ਜੀ, ਜੋ ਯੋਧੇ ਸੂਰਮੇ ਜੰਗੇ ਮੈਦਾਨ ਦੇ ਵਿੱਚ ਜੂਝ ਰਹੇ ਹਨ, ਉਹ ਸੁੰਦਰ ਬਸਤਰਾਂ ਵਾਲੇ ਹਨ, ਸੋਹਣੇ ਕੱਪੜਿਆਂ ਵਾਲੇ ਹਨ, ਜੋ ਸੱਜ ਰਹੇ ਹਨ ਜੰਗੇ ਮੈਦਾਨ ਦੇ ਵਿੱਚ। ਇਸ ਤੋਂ ਅੱਗੇ ਗੱਲ ਕਰੀਏ, ਮਹਾਰਾਜ ਕਹਿੰਦੇ ਹਨ ਕਿ ਭਿੜੰਗੀ। ਭਿੜੰਗੀ ਤੋਂ ਭਾਵ ਕਹੀਏ ਸਾਧ ਸੰਗਤ ਜੀ ਭਿੜਨ ਦੇ ਚਾਹਵਾਨ ਹਨ। ਭਿੜਨ ਵਾਸਤੇ ਉਹਨਾਂ ਦੇ ਮਨ ਦੇ ਵਿੱਚ ਚਾਅ ਹੈ, ਲੜਨ ਵਾਸਤੇ ਮਨ ਦੇ ਵਿੱਚ ਚਾਅ ਹੈ ਅਤੇ ਵੈਰੀਆਂ ਦੇ ਖਿਲਾਫ ਸਾਧ ਸੰਗਤ ਜੀ ਉਹ ਉਹਨਾਂ ਨੇ ਮੋਰਚਾ ਖੋਲ੍ਹਿਆ ਤੇ ਵੈਰੀਆਂ ਦੇ ਖਿਲਾਫ ਸਾਧ ਸੰਗਤ ਜੀ ਉਹ ਭਿੜ ਰਹੇ ਹਨ, ਲੜ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤਮਕੈ। ਤਮਕੈ ਤੋਂ ਭਾਵ ਸਾਧ ਸੰਗਤ ਜੀ ਕ੍ਰੋਧ ਕਰਦੇ ਹਨ। ਕਹਿਣ ਤੋਂ ਭਾਵ ਹੈ ਕਿ ਬੀਰ ਰਸ ਦੇ ਵਿੱਚ ਭਰੇ ਹੋਏ ਹਨ। ਬੀਰ ਰਸ ਦੇ ਵਿੱਚ ਆ ਕੇ ਸਾਧ ਸੰਗਤ ਜੀ ਕ੍ਰੋਧਵਾਨ ਹੋ ਕੇ ਕ੍ਰੋਧ ਕਰਦੇ ਹਨ, ਬੀਰ ਰਸ ਦੇ ਵਿੱਚ ਭਰੇ ਹੋਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪਲਕੈ। ਪਲਕੈ ਤੋਂ ਭਾਵ ਹੈ ਉਛਲਦੇ ਹਨ, ਛਾਲਾਂ ਮਾਰਦੇ ਹਨ। ਜੰਗੇ ਮੈਦਾਨ ਦੇ ਵਿੱਚ ਸਾਧ ਸੰਗਤ ਜੀ ਚਾਅ ਦੇ ਵਿੱਚ ਆ ਕੇ ਉਹ ਖੁਸ਼ ਹੋ ਕੇ ਜਿਸ ਤਰ੍ਹਾਂ ਜੰਗ ਦੇ ਮੈਦਾਨ ਦੇ ਵਿੱਚ ਮਾਹੌਲ ਬਣਿਆ ਹੈ, ਉਸ ਨੂੰ ਦੇਖ ਕੇ ਉਛਲਦੇ ਹਨ, ਛਾਲਾਂ ਮਾਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਹਸਕੈ। ਹਸਕੈ ਤੋਂ ਸਾਧ ਸੰਗਤ ਜੀ ਭਾਵ ਕਹੀਏ ਕਿ ਹੱਸਦੇ ਹਨ। ਇੱਕ ਦੂਜੇ ਵੱਲ ਦੇਖ ਕੇ ਸਾਧ ਸੰਗਤ ਜੀ ਖੁਸ਼ ਹੋ ਰਹੇ ਹਨ, ਹੱਸ ਰਹੇ ਹਨ, ਕਿਉਂਕਿ ਜੰਗੇ ਮੈਦਾਨ ਦੇ ਵਿੱਚ ਉਹਨਾਂ ਨੂੰ ਜੂਝਣ ਦਾ ਮੌਕਾ ਮਿਲਿਆ ਹੈ ਅਤੇ ਉਹ ਚਾਅ ਦੇ ਨਾਲ ਹੀ ਸਾਧ ਸੰਗਤ ਜੀ ਖੁਸ਼ ਹੋ ਰਹੇ ਹਨ, ਹੱਸ ਰਹੇ ਹਨ। ਜੰਗ ਦੇ ਮੈਦਾਨ ਦੇ ਵਿੱਚ ਸਾਧ ਸੰਗਤ ਜੀ ਉਹ ਯੋਧੇ ਸੂਰਮੇ ਜੋ ਹਨ ਇੰਜ ਜੂਝ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪਰਦਕੈ।
ਪ੍ਰਧੱਕੇ ਤੋਂ ਭਾਵ ਕਹੀਏ ਕਿ ਪਿਛਾਂਹ ਨੂੰ ਧੱਕਦੇ ਹਨ। ਸਾਧ ਸੰਗਤ ਜੀ, ਜਦੋਂ ਯੋਧੇ ਸੂਰਮਿਆਂ ਦੀ ਫੌਜ ਜਿਹੜੀ ਚੜ੍ਹੀ ਹੈ, ਉਹ ਵੈਰੀਆਂ ਨੂੰ ਪਿਛਾਂਹ ਵੱਲ ਨੂੰ, ਪਿੱਛੇ ਵੱਲ ਨੂੰ ਧੱਕ ਰਹੀ ਹੈ, ਜਿਸ ਨੂੰ ਸਾਧ ਸੰਗਤ ਜੀ ਇੱਥੇ ਮਹਾਰਾਜ ਬਿਆਨ ਕਰਦੇ ਹਨ ਕਿ ਪ੍ਰਧੱਕੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੋ ਬੀਰਨ, ਸ੍ਰੇਸ਼ਟ ਸੂਰਮੇ ਹਨ। ਸਾਧ ਸੰਗਤ ਜੀ, ਸੂ ਬੀਰਨ ਤੋਂ ਭਾਵ ਹੈ, ਸੂ ਤੋਂ ਭਾਵ ਹੈ ਸ੍ਰੇਸ਼ਟ, ਬੀਰਨ ਤੋਂ ਭਾਵ ਕੀ ਹੈ ਸੂਰਮੇ। ਸ੍ਰੇਸ਼ਟ ਸੂਰਮੇ ਹਨ, ਉੱਤਮ ਉੱਚ ਚੋਟੀ ਦੇ ਸੂਰਮੇ ਹਨ। ਕੋਈ ਸਾਧ ਸੰਗਤ ਜੀ ਮਾੜੇ ਮੋਟੇ ਨਹੀਂ ਹਨ, ਉਹ ਉੱਚ ਕੋਟੀ ਦੇ ਸ੍ਰੇਸ਼ਟ ਉੱਤਮ ਸਾਧ ਸੰਗਤ ਜੀ ਜੋ ਸੂਰਮੇ ਹਨ, ਸੂਰਵੀਰ ਯੋਧੇ ਹਨ, ਜੋ ਜੰਗੇ ਮੈਦਾਨ ਦੇ ਵਿੱਚ ਵੈਰੀਆਂ ਦੇ ਨਾਲ ਸਾਧ ਸੰਗਤ ਜੀ ਭਿੜ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੁਧੀਰਨ, ਧੀਰਨ ਤੋਂ ਭਾਵ ਕਹੀਏ ਧੀਰਜ, ਸਿਦਕ ਵਾਲੇ। ਸਾਧ ਸੰਗਤ ਜੀ ਉਹ ਵੱਡੇ ਧੀਰਜ ਵਾਲੇ ਹਨ, ਵੱਡੇ ਜਿਗਰੇ ਵਾਲੇ ਹਨ ਅਤੇ ਵੱਡੇ ਸਿਦਕ ਵਾਲੇ ਹਨ, ਸਬਰ ਵਾਲੇ ਹਨ। ਸਾਧ ਸੰਗਤ ਜੀ ਉਹ ਜੋ ਸੂਰਮੇ ਜੰਗੇ ਮੈਦਾਨ ਦੇ ਵਿੱਚ ਲੜ ਰਹੇ ਹਨ ਅਤੇ ਡਰ ਕੇ ਕਦੀ ਵੀ ਭੱਜਣ ਵਾਲੇ ਨਹੀਂ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪ੍ਰਹੀਰਨ, ਅਤੇ ਛੱਡਦੇ ਹਨ। ਕੀ ਛੱਡਦੇ ਹਨ? ਅੱਗੇ ਮਹਾਰਾਜ ਕਹਿੰਦੇ ਹਨ ਕਿ ਤੀਰਨ। ਸਾਧ ਸੰਗਤ ਜੀ ਜੋ ਤਿੱਖੇ ਤੀਰ ਹਨ, ਉਹ ਜੋ ਯੋਧੇ ਸੂਰਮੇ ਹਨ ਭੱਥਿਆਂ ਦੇ ਵਿੱਚੋਂ ਕੱਢ ਕੇ ਛੱਡ ਰਹੇ ਹਨ ਅਤੇ ਖੁਸ਼ ਹਨ। ਜਿਸ ਤਰ੍ਹਾਂ ਉਹ ਸਾਧ ਸੰਗਤ ਜੀ ਜੰਗੇ ਮੈਦਾਨ ਦੇ ਵਿੱਚ ਸੱਚ ਹੱਕ ਦੀ ਲੜਾਈ ਲੜ ਰਹੇ ਹਨ, ਸੱਚ ਹੱਕ ਦੇ ਲਈ ਸਾਧ ਸੰਗਤ ਜੀ ਉਹ ਲੜ ਰਹੇ ਹਨ, ਯੋਧੇ ਸੂਰਮੇ ਜੂਝ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪਲਟੈ, ਪਲਟੈ ਤੋਂ ਭਾਵ ਅਰਥ ਕਹੀਏ ਵੈਰੀ ਨੂੰ ਪਲਟ ਸੁੱਟਦੇ ਹਨ। ਸਾਧ ਸੰਗਤ ਜੀ ਜਿਵੇਂ ਪਲਟਾ ਪਲਟਾ ਕੇ ਵੈਰੀ ਨੂੰ ਜੰਗੇ ਮੈਦਾਨ ਦੇ ਵਿੱਚ ਪਿਛਾੜ ਰਹੇ ਹਨ, ਸੁੱਟ ਰਹੇ ਹਨ। ਇਸ ਤਰ੍ਹਾਂ ਦਾ ਗੁਰੂ ਮਹਾਰਾਜ ਜੀ ਨੇ ਬਖਿਆਨ ਕੀਤਾ ਹੈ ਕਿ ਪਲਟੈ, ਪਲਟ ਪਲਟ ਕੇ ਬੈਰੀਆਂ ਨੂੰ ਸਾਧ ਸੰਗਤ ਜੀ ਉਹ ਸੁੱਟ ਰਹੇ ਹਨ, ਮਾਰ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬਿਲਟੈ, ਆਪ ਵੀ ਪਛਾੜ ਖਾਧੇ ਹਨ। ਕਹਿਣ ਤੋਂ ਭਾਵ ਸਾਧ ਸੰਗਤ ਜੀ ਕਦੀ ਆਪ ਪਛਾੜ ਖਾ ਕੇ ਡਿੱਗ ਜਾਂਦੇ ਹਨ, ਕਦੇ ਵੈਰੀਆਂ ਨੂੰ ਸੁੱਟਦੇ ਹਨ, ਪਰ ਜੰਗੇ ਮੈਦਾਨ ਦੇ ਵਿੱਚ ਸਾਧ ਸੰਗਤ ਜੀ ਹਾਰ ਮੰਨਣ ਵਾਲੇ ਸੂਰਮੇ ਨਹੀਂ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਾ ਛੁੱਟੈ, ਜੋ ਤੀਰ ਵਿੱਚੋਂ ਦੂਜੇ ਪਾਸੇ ਨਹੀਂ ਨਿਕਲ ਜਾਂਦੇ। ਸਾਧ ਸੰਗਤ ਜੀ ਜੋ ਤੀਰ ਦੇ ਤੀਰ ਛੱਡਦੇ ਹਨ, ਜੋ ਸਰੀਰ ਦੇ ਵਿੱਚ ਖੁੱਭ ਜਾਂਦੇ ਹਨ ਅਤੇ ਦੂਜੇ ਪਾਸੇ ਨਹੀਂ ਨਿਕਲ ਜਾਂਦੇ ਹਨ, ਉਹਨਾਂ ਨੂੰ ਕਹਿੰਦੇ ਹਨ ਨਾ ਛੁੱਟੈ। ਅਤੇ ਉਹਨਾਂ ਨੂੰ ਸਾਧ ਸੰਗਤ ਜੀ ਪੁੱਟ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਉਪੁੱਟੈ, ਅਤੇ ਉਹਨਾਂ ਨੂੰ ਜੋ ਸਾਧ ਸੰਗਤ ਜੀ ਯੋਧੇ ਸੂਰਮਿਆਂ ਦੇ ਤੀਰ ਵੱਜਦੇ ਹਨ, ਵੱਜ ਕੇ ਆਰ ਪਾਰ ਨਹੀਂ ਹੁੰਦੇ ਹਨ, ਸਰੀਰ ਦੇ ਵਿੱਚ ਹੀ ਰਹਿ ਜਾਂਦੇ ਹਨ, ਉਹਨਾਂ ਨੂੰ ਆਪਣੇ ਹੱਥਾਂ ਦੇ ਨਾਲ ਹੀ ਖਿੱਚ ਕੇ ਸਾਧ ਸੰਗਤ ਜੀ ਉਹ ਪੁੱਟ ਰਹੇ ਹਨ ਅਤੇ ਪੁੱਟ ਕੇ ਸੁੱਟਦੇ ਹਨ ਅਤੇ ਫਿਰ ਜੰਗੇ ਮੈਦਾਨ ਦੇ ਸਾਧ ਸੰਗਤ ਜੀ ਲੜਨ ਵਾਸਤੇ ਤਿਆਰ ਬਰ ਤਿਆਰ ਰਹਿੰਦੇ ਹਨ। ਇਸ ਤਰ੍ਹਾਂ ਯੋਧੇ ਸੂਰਮੇ ਜੋ ਹਨ ਜੰਗੇ ਮੈਦਾਨ ਦੇ ਵਿੱਚ ਸਾਧ ਸੰਗਤ ਜੀ ਲੜ ਰਹੇ ਹਨ।
ਅੱਗੇ ਮਹਾਰਾਜ ਕਹਿੰਦੇ ਹਨ ਕਿ ਬਬਕੈ, ਬੜਕਾਂ ਮਾਰਦੇ ਹਨ। ਸਾਧ ਸੰਗਤ ਜੀ, ਜੰਗੇ ਮੈਦਾਨ ਦੇ ਵਿੱਚ ਜੋ ਯੋਧੇ ਸੂਰਮੇ ਹਨ, ਉਹ ਕਿਸੇ ਦਾ ਵੀ ਖੌਫ ਨਹੀਂ ਖਾਂਦੇ ਹਨ, ਬਲਕਿ ਵੈਰੀਆਂ ਨੂੰ ਲਲਕਾਰ ਰਹੇ ਹਨ, ਬੜਕਾਂ ਮਾਰਦੇ ਹਨ, ਜਿਨ੍ਹਾਂ ਦੀਆਂ ਬੜਕਾਂ ਸੁਣ ਕੇ ਸਾਧ ਸੰਗਤ ਜੀ ਵੈਰੀ ਜੋ ਹਨ ਉਹ ਡਰ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਾ ਥੱਕੈ, ਅਤੇ ਥੱਕਦੇ ਨਹੀਂ ਹਨ। ਸਾਧ ਸੰਗਤ ਜੀ, ਇੰਨਾ ਭਿਆਨਕ ਜੋ ਹੈ ਉਹ ਯੁੱਧ ਚੱਲ ਰਿਹਾ ਹੈ। ਭਿਆਨਕ ਯੁੱਧ ਭੂਮੀ ਦੇ ਵਿੱਚ ਜੋ ਯੋਧੇ ਸੂਰਮੇ ਹਨ ਉਹ ਡਟੇ ਹੋਏ ਹਨ, ਖੜੇ ਹੋਏ ਹਨ, ਲੜ ਰਹੇ ਹਨ ਅਤੇ ਫਿਰ ਵੀ ਸਾਧ ਸੰਗਤ ਜੀ ਉਹ ਥੱਕ ਹਾਰ ਕੇ ਬਹਿੰਦੇ ਨਹੀਂ ਹਨ। ਸਾਧ ਸੰਗਤ ਜੀ, ਇਹ ਜੋ ਫੌਜ ਕਲਕੀ ਅਵਤਾਰ ਜੀਆਂ ਦੇ ਨਾਲ ਲੜ ਰਹੀ ਹੈ, ਇਹ ਫੌਜ ਪ੍ਰਗਟ ਹੋਈ ਹੈ। ਇਹ ਜੋ ਸੂਰਮੇ ਹਨ ਇਹ ਨਾ ਥੱਕਣ ਵਾਲੇ ਹਨ, ਥੱਕ ਹਾਰ ਕੇ ਨਹੀਂ ਬਹਿੰਦੇ ਹਨ। ਜਿਵੇਂ ਸਾਧ ਸੰਗਤ ਜੀ ਮਸ਼ੀਨਾਂ ਲਗਾਤਾਰ ਕੰਮ ਕਰਦੀਆਂ ਹਨ, ਕਦੇ ਥੱਕਦੀਆਂ ਨਹੀਂ ਹਨ, ਇਸ ਤਰ੍ਹਾਂ ਯੋਧੇ ਸੂਰਮਿਆਂ ਦੇ ਇਹੋ ਜਿਹੇ ਬਲਵਾਨ ਸਰੀਰ ਹਨ, ਉਹਨਾਂ ਨੇ ਬਣਾਏ ਹਨ, ਲੋਹੇ ਵਰਗੇ ਸਰੀਰ ਜੋ ਬਣਾਏ ਹਨ, ਇਹ ਨਹੀਂ ਥੱਕਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤਸੱਕੈ, ਅਤੇ ਵੈਰੀ ਦਲ ਵਿੱਚ ਧੱਸ ਜਾਂਦੇ ਹਨ। ਕਹਿਣ ਤੋਂ ਭਾਵ ਹੈ ਕਿ ਵੈਰੀਆਂ ਦਾ ਦਲ ਆਉਂਦਾ ਦੇਖ ਕੇ ਭੱਜਦੇ ਨਹੀਂ ਹਨ, ਬਲਕਿ ਦੌੜ ਕੇ ਉਹਨਾਂ ਦੇ ਵਿੱਚ ਧੱਸ ਜਾਂਦੇ ਹਨ, ਵੈਰੀ ਦੇ ਦਲਾਂ ਦੇ ਵਿੱਚ ਵੜ ਜਾਂਦੇ ਹਨ ਅਤੇ ਉੱਥੇ ਵੈਰੀਆਂ ਦੇ ਦਲਾਂ ਦੇ ਵਿੱਚ ਵੜ ਕੇ ਘੁਸਪੈਠ ਕਰਕੇ ਸਾਧ ਸੰਗਤ ਜੀ ਉੱਥੇ ਇਸ ਤਰ੍ਹਾਂ ਜੌਹਰ ਦਿਖਾ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਝਝੱਕੈ, ਅਤੇ ਵੈਰੀ ਨੂੰ ਸਾਧ ਸੰਗਤ ਜੀ ਝੰਜੋੜ ਕੇ ਰੱਖ ਦਿੰਦੇ ਹਨ। ਜਿਸ ਤਰ੍ਹਾਂ ਸਾਧ ਸੰਗਤ ਜੀ ਨਿੰਬੂ ਨੂੰ ਨਿਚੋੜ ਕੇ ਸੁੱਟ ਦਿੱਤਾ ਜਾਂਦਾ ਹੈ, ਇਸ ਤਰ੍ਹਾਂ ਜੋ ਯੋਧੇ ਸੂਰਮੇ ਹਨ ਜੰਗੇ ਮੈਦਾਨ ਦੇ ਵਿੱਚ ਸਾਧ ਸੰਗਤ ਜੀ ਡਟੇ ਹੋਏ ਹਨ, ਇਹ ਵੈਰੀਆਂ ਨੂੰ ਝੰਜੋੜ ਝੰਜੋੜ ਕੇ ਸਾਧ ਸੰਗਤ ਜੀ ਸੁੱਟ ਰਹੇ ਹਨ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਖਗੰ, ਸੁੰਦਰ ਖੜਗਾਂ ਤਲਵਾਰਾਂ ਵਾਲੇ। ਖੜਗ ਕਹੀਏ ਸਾਧ ਸੰਗਤ ਜੀ ਤਲਵਾਰ ਨੂੰ, ਬਹੁਤ ਹੀ ਸੁੰਦਰ ਉਹਨਾਂ ਦੇ ਕੋਲ ਤਲਵਾਰਾਂ ਨੇ, ਤਿੱਖੀ ਧਾਰਾਂ ਵਾਲੀਆਂ ਸਾਧ ਸੰਗਤ ਜੀ ਉਹਨਾਂ ਦੇ ਕੋਲ ਸੁੰਦਰ ਬਹੁਤ ਹੀ ਵਧੀਆ ਤਲਵਾਰਾਂ ਨੇ, ਜਿਨ੍ਹਾਂ ਦੇ ਨਾਲ ਸਾਧ ਸੰਗਤ ਜੀ ਜੰਗੇ ਮੈਦਾਨ ਦੇ ਵਿੱਚ ਉਹ ਡਟ ਕੇ ਮੁਕਾਬਲਾ ਕਰ ਰਹੇ ਹਨ ਵੈਰੀਆਂ ਦਾ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਦਗੰ, ਦਾਗੇ ਨਹੀਂ ਜਾ ਸਕਣ ਵਾਲੇ। ਸਾਧ ਸੰਗਤ ਜੀ ਦਾਗੇ ਨਹੀਂ ਜਾ ਸਕਣ ਵਾਲੇ, ਕਹਿਣ ਤੋਂ ਭਾਵ ਹੈ ਕਿ ਉਹਨਾਂ ਦੇ ਇਸ ਤਰ੍ਹਾਂ ਦੇ ਸਾਧ ਸੰਗਤ ਜੀ ਸਰੂਪ ਹਨ ਕਿ ਉਹ ਦਾਗੇ ਨਹੀਂ ਜਾਂਦੇ ਹਨ, ਦਾਗੇ ਨਾ ਜਾ ਸਕਣ ਵਾਲੇ ਹਨ। ਇਸ ਤਰ੍ਹਾਂ ਦੇ ਸੂਰਮੇ ਹਨ, ਉਹ ਕਰਤੱਵ ਦਿਖਾ ਰਹੇ ਹਨ ਸਾਧ ਸੰਗਤ ਜੀ, ਜੌਹਰ ਦਿਖਾ ਰਹੇ ਹਨ ਰਣ ਭੂਮੀ ਦੇ ਮੈਦਾਨ ਦੇ ਵਿੱਚ। ਅੱਗੇ ਮਹਾਰਾਜ ਆਓ ਦੇਖਦੇ ਹਾਂ, ਫਰਮਾਨ ਕਰਦੇ ਹਨ ਕਿ ਅਜਗੰ, ਅਲੌਕਿਕ ਸਰੂਪ ਵਾਲੇ ਹਨ।
ਇੱਕ ਸਾਧ ਸੰਗਤ ਜੀ ਬਹੁਤ ਹੀ ਵਿਲੱਖਣ, ਇੱਕ ਬਹੁਤ ਹੀ ਕਹਿ ਸਕਦੇ ਹਾਂ ਕਿ ਅਲੱਗ ਦਿਖਣ ਵਾਲੇ ਜੋ ਸੂਰਮੇ ਹਨ, ਸਭ ਤੋਂ ਵੱਖਰੇ ਦਿਖਣ ਵਾਲੇ ਸੂਰਮੇ ਹਨ, ਅਲੌਕਿਕ ਸੂਰਮੇ ਹਨ। ਇਸ ਤਰ੍ਹਾਂ ਉਹਨਾਂ ਦੀ ਪਹਿਚਾਣ ਹੋ ਰਹੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਭਗੰ ਅਤੇ ਯੁੱਧ ਤੋਂ ਭੱਜਣ ਵਾਲੇ ਨਹੀਂ ਹਨ। ਸਾਧ ਸੰਗਤ ਜੀ, ਆਪ ਸਭ ਸੰਗਤ ਨੂੰ ਪਹਿਲਾਂ ਵੀ ਦੱਸਿਆ ਸੀ ਕਿ ਜਿਹੜੇ ਸੂਰਮੇ ਜੰਗੇ ਮੈਦਾਨ ਦੇ ਵਿੱਚ ਚੜ੍ਹ ਕੇ ਆਏ ਹਨ, ਵੈਰੀਆਂ ਦਾ ਖਾਤਮਾ ਕਰਨ ਵਾਸਤੇ ਜੋ ਸੂਰਵੀਰ ਆਏ ਹਨ, ਉਹ ਕਦੀ ਵੀ ਜੰਗੇ ਮੈਦਾਨ ਦੇ ਵਿੱਚੋਂ ਸਾਧ ਸੰਗਤ ਜੀ ਭੱਜਣ ਵਾਲੇ ਨਹੀਂ ਹਨ, ਡਰ ਕੇ ਮੈਦਾਨ ਛੱਡ ਕੇ ਨਹੀਂ ਭੱਜਦੇ ਹਨ ਸੂਰਮੇ। ਇਸ ਤਰ੍ਹਾਂ ਦਾ ਤੇਜ ਪ੍ਰਤਾਪ ਹੈ ਸਾਧ ਸੰਗਤ ਜੀ ਉਹਨਾਂ ਦਾ। ਅੱਗੇ ਭਾਵ ਕੇ ਸਾਧ ਸੰਗਤ ਜੀ ਸ਼ਸਤਰਾਂ ਨੂੰ ਚਮਕਾਉਂਦੇ ਹਨ। ਸਾਧ ਸੰਗਤ ਜੀ ਜੰਗੇ ਮੈਦਾਨ ਦੇ ਵਿੱਚ ਲੜਦੇ ਲੜਦੇ ਅਤੇ ਨਾਲ ਦੀ ਨਾਲ ਹੀ ਸਾਧ ਸੰਗਤ ਜੀ ਜੋ ਸ਼ਸਤਰ ਹਨ ਉਹਨਾਂ ਨੂੰ ਚਮਕਾ ਰਹੇ ਹਨ, ਤਿੱਖੇ ਤੇਜ਼ ਧਾਰ ਕਰ ਰਹੇ ਹਨ, ਤਾਂ ਕਿ ਹੋਰ ਵੱਧ ਤੋਂ ਵੱਧ ਸਾਧ ਸੰਗਤ ਜੀ ਵੈਰੀਆਂ ਨੂੰ ਵੱਢਿਆ ਜਾ ਸਕੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਖਿਮਕੈ, ਸਾਧ ਸੰਗਤ ਜੀ ਬਿਜਲੀ ਵਾਂਗ ਲਿਸ਼ਕਾਉਂਦੇ ਹਨ। ਸਾਧ ਸੰਗਤ ਜੀ ਜੇ ਸ਼ਸਤਰਾਂ ਦਾ ਸ਼ਸਤਰਾਂ ਦੇ ਨਾਲ ਟਕਰਾਅ ਹੁੰਦਾ ਹੈ ਤਾਂ ਜਿਵੇਂ ਬਿਜਲੀ ਲਿਸ਼ਕਦੀ ਹੈ, ਇਸ ਤਰ੍ਹਾਂ ਸਾਧ ਸੰਗਤ ਜੀ ਪ੍ਰਕਾਸ਼ ਪੈਦਾ ਹੋ ਰਿਹਾ ਹੈ ਜੰਗੇ ਮੈਦਾਨ ਦੇ ਵਿੱਚ। ਇਸ ਤਰ੍ਹਾਂ ਜੋ ਯੋਧੇ ਸੂਰਮੇ ਹਨ ਉਹ ਸ਼ਸਤਰਾਂ ਨੂੰ ਲਿਸ਼ਕਾਉਂਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬਬਕੈ, ਬਬਕੈ ਭਾਵ ਕਹੀਏ ਲਲਕਾਰਦੇ ਹਨ। ਸਾਧ ਸੰਗਤ ਜੀ ਵੈਰੀ ਨੂੰ ਜੰਗੇ ਮੈਦਾਨ ਦੇ ਵਿੱਚ ਲੜ ਰਹੇ ਹਨ ਅਤੇ ਨਾਲ ਦੀ ਨਾਲ ਹੀ ਹੋਰ ਵੀ ਉਹ ਵੈਰੀਆਂ ਨੂੰ ਲਲਕਾਰ ਰਹੇ ਹਨ ਕਿ ਆਓ ਜਲਦੀ ਸਾਡੇ ਨਾਲ ਆ ਕੇ ਲੜੋ, ਦੋ ਦੋ ਹੱਥ ਕਰੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਉਥਕੈ ਅਤੇ ਉਛਲ ਕੇ ਮਾਰ ਦਿੰਦੇ ਹਨ। ਉਛਲ ਉਛਲ ਕੇ ਸਾਧ ਸੰਗਤ ਜੀ ਉਹ ਵੈਰੀਆਂ ਨੂੰ ਇਸ ਤਰ੍ਹਾਂ ਮਾਰ ਰਹੇ ਹਨ, ਖਤਮ ਕਰ ਰਹੇ ਹਨ ਅਤੇ ਪਾਪ ਦਾ ਖਾਤਮਾ ਸਾਧ ਸੰਗਤ ਜੀ ਇਸ ਤਰ੍ਹਾਂ ਦੇ ਨਾਲ ਜੰਗੇ ਮੈਦਾਨ ਦੇ ਵਿੱਚ ਹੋ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਭਗਉਤੀ ਛੰਦ ਕੇ ਜੁਟੈਤ ਬੀਰਨ, ਕਿਤੇ ਸਾਧ ਸੰਗਤ ਜੀ ਯੋਧੇ ਸੂਰਮੇ ਜੋ ਹਨ ਜੁਟੇ ਹੋਏ ਹਨ। ਕਹਿਣ ਤੋਂ ਭਾਵ ਹੈ ਕਿਤੇ ਯੋਧੇ ਸੂਰਮੇ ਇਕੱਠੇ ਹੋਏ ਹਨ, ਕਿਤੇ ਲੜ ਰਹੇ ਹਨ ਅਤੇ ਕਿਤੇ ਇਕੱਠੇ ਹੋ ਰਹੇ ਹਨ। ਮਹਾਰਾਜ ਕਹਿੰਦੇ ਹਨ ਕਿ ਉਹ ਇਕੱਠੇ ਹੋ ਕੇ ਕੀ ਕਾਰਜ ਕਰਦੇ ਹਨ ਕਿ ਕੇ ਛੁਟੈਤ ਤੀਰਨ ਅਤੇ ਤੀਰਾਂ ਨੂੰ ਛੱਡਦੇ ਹਨ। ਸਾਧ ਸੰਗਤ ਜੀ ਇਕੱਠੇ ਹੋ ਕੇ ਵਿਉਂਤ ਬਣਾ ਕੇ ਉਹ ਵੈਰੀਆਂ ਦੇ ਦਲਾਂ ਦੇ ਉੱਪਰ ਤੀਰਾਂ ਦਾ ਬਰਸਾਤ ਸਾਧ ਸੰਗਤ ਜੀ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਕਰਦੇ ਹਨ, ਤੀਰ ਛੱਡ ਰਹੇ ਹਨ ਇੰਨੀ ਤੇਜ਼ੀ ਦੇ ਨਾਲ। ਮਹਾਰਾਜ ਕਹਿੰਦੇ ਹਨ ਕੇ ਫੁਟੈਤ ਅੰਗੰ ਅਤੇ ਸਰੀਰਾਂ ਨੂੰ ਫੋੜਦੇ ਹਨ, ਸਰੀਰਾਂ ਨੂੰ ਪਾੜ ਸੁੱਟਦੇ ਹਨ, ਅੰਗਾਂ ਨੂੰ ਕੱਟ ਵੱਢ ਰਹੇ ਹਨ। ਇਸ ਤਰ੍ਹਾਂ ਦੇ ਨਾਲ ਵੈਰੀਆਂ ਦਾ ਮੁਕਾਬਲਾ ਕਰ ਰਹੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕੈ ਜੁਟੈਤ ਜੰਗੰ, ਜੰਗ ਵਿੱਚ ਸਾਧ ਸੰਗਤ ਜੀ ਜੁਟੇ ਹੋਏ ਹਨ।
ਜੋ ਇਹ ਹੱਕ ਸੱਚ ਤੇ ਧਰਮ ਦਾ ਸਾਧ ਸੰਗਤ ਜੀ ਜੋ ਜੰਗ ਚੱਲ ਰਿਹਾ ਹੈ, ਲੜਾਈ ਚੱਲ ਰਹੀ ਹੈ, ਇਸ ਦੇ ਵਿੱਚ ਜੁਟੇ ਹੋਏ ਹਨ, ਇਕੱਠੇ ਹੋਏ ਹਨ ਅਤੇ ਵਾਰ ਕਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ, ਕੈ ਮਚੈਤ ਸੂਰਨ, ਕਿਤੇ ਸੂਰਮੇ ਕ੍ਰੋਧ ਨਾਲ ਸਾਧ ਸੰਗਤ ਜੀ ਮਚੇ ਹੋਏ ਹਨ, ਬੀਰ ਰਸ ਦੇ ਨਾਲ ਭਰੇ ਹੋਏ ਹਨ। ਜਿਵੇਂ ਅੱਗ ਦੀਆਂ ਸਾਧ ਸੰਗਤ ਜੀ ਲਪਟਾਂ ਮੱਚਦੀਆਂ ਹਨ, ਇਵੇਂ ਉਹ ਯੋਧੇ ਸੂਰਮੇ ਕ੍ਰੋਧ ਦੇ ਵਿੱਚ ਮਚੇ ਹੋਏ ਹਨ ਵੈਰੀਆਂ ਦਾ ਖਾਤਮਾ ਕਰਨ ਵਾਸਤੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੈ ਘੁਮੈਤ ਹੂਰਨ, ਅਤੇ ਹੂਰਾਂ ਸਾਧ ਸੰਗਤ ਜੀ ਕਹੀਏ ਆਕਾਸ਼ ਦੇ ਵਿੱਚ ਘੁੰਮ ਰਹੀਆਂ ਹਨ। ਅੱਗੇ ਮਹਾਰਾਜ ਕਹਿੰਦੇ ਹਨ, ਕੈ ਬਜਤ ਕੈ ਬਜੈਤ ਖੰਗੰ, ਤਲਵਾਰਾਂ ਵੱਜਦੀਆਂ ਹਨ ਸਾਧ ਸੰਗਤ ਜੀ ਕਿਤੇ, ਖੰਗੰ ਤੋਂ ਭਾਵ ਕਹੇ ਤਲਵਾਰਾਂ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੈ ਉਠੈਤ ਅੰਗੰ, ਅਤੇ ਉਹਨਾਂ ਵਿੱਚ ਅੱਗ ਦੀਆਂ ਚਿਣਗਾਂ ਨਿਕਲਦੀਆਂ ਹਨ। ਜਦੋਂ ਸਾਧ ਸੰਗਤ ਦੀ ਤਲਵਾਰਾਂ ਵੱਜਦੀਆਂ ਹਨ, ਤਲਵਾਰਾਂ ਟਕਰਾਉਂਦੀਆਂ ਹਨ, ਤਾਂ ਉਹਨਾਂ ਦੇ ਵਿੱਚੋਂ ਅੱਗ ਨਿਕਲ ਰਹੀ ਹੈ, ਅੱਗ ਦੀਆਂ ਚਿਣਗਾਂ, ਅੱਗ ਦੀਆਂ ਚੰਗਿਆੜੀਆਂ ਸਾਧ ਸੰਗਤ ਜੀ ਆਪਾਂ ਕਹਿ ਸਕਦੇ ਹਨ, ਚੰਗਿਆੜੇ ਆਪਾਂ ਕਹਿ ਸਕਦੇ ਹਨ ਅੱਗ ਦੇ ਜੋ ਹਨ। ਉਹਨਾਂ ਸ਼ਸਤਰਾਂ ਦੇ ਵਿੱਚੋਂ ਜਦੋਂ ਸ਼ਸਤਰ ਭਿੜਦੇ ਹਨ ਤਾਂ ਸਾਧ ਸੰਗਤ ਜੀ ਉਹਨਾਂ ਦੇ ਵਿੱਚੋਂ ਚੰਗਿਆੜੇ ਵੀ ਨਿਕਲ ਰਹੇ ਹਨ। ਆਓ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮਦਾਨ ਬਖਸ਼ਣਾ, ਆਪਣੇ ਚਰਨਾਂ ਦੇ ਨਾਲ ਆਪਣੇ ਸੇਵਕਾਂ ਨੂੰ ਜੋੜ ਕੇ ਰੱਖਣਾ ਤੇ ਕਲਯੁਗ ਤੋਂ ਸਾਧ ਸੰਗਤ ਜੀ ਰੱਖਿਆ ਕਰਨੀ। ਸਾਧ ਸੰਗਤ ਜਿਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰਕੇ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।